ਸਤਿ ਸ੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਵੀ ਜਿਹੜੀ ਆਪਣੀ ਸਾਈਡ ਵਾਲੀ ਸਿਲਾਈ ਹੁੰਦੀ ਹੈਗੀ ਵੀ ਉਹ ਕਿਵੇਂ ਸਹੀ ਤਰੀਕੇ ਨਾਲ ਲੱਗੂ, ਉਹਦਾ ਕੀ ਤਰੀਕਾ ਸਹੀ ਲਾਉਣ ਦਾ। ਸਾਈਡ ਸਿਲਾਈ ਤਾਂ ਸਾਰੇ ਹੀ ਲਾਉਂਦੇ ਆ ਜੀ, ਪਤਾ ਹੀ ਹੈ ਵੀ ਹੁਣ ਸਾਰਿਆਂ ਨੂੰ ਆਉਂਦੀ ਹੈਗੀ, ਪਰ ਇਹਦੇ ਕਈ ਕਾਰਨ ਹੁੰਦੇ ਆ ਵੀ ਆਪਾਂ ਗਲਤੀਆਂ ਕਰ ਜਾਂਦੇ ਇਹਦੇ ਵਿੱਚ ਵੀ ਉਹ ਆਪਾਂ ਨੂੰ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵੀ ਜੇ ਹੁਣ ਆਪਣੀ ਇਹ ਸਿਲਾਈ ਸਹੀ ਲੱਗੀ ਹੋਊਗੀ ਤਾਂ ਆਪਣੀ ਫਿਟਿੰਗ ਪਰਫੈਕਟ ਆਊਗੀ ਤੇ ਗਲਾ ਆਪਣਾ ਉੱਪਰ ਨੂੰ ਨਹੀਂ ਚੜੂਗਾ। ਤੇ ਇਹ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਜਦੋਂ ਹੁਣ ਤੁਸੀਂ ਸਾਈਡ ਸਿਲਾਈ ਲਾਉਣ ਲੱਗਣੀ ਹੈਗੀ, ਠੀਕ ਹੈ ਜੀ। ਇੱਕ ਤਾਂ ਤੁਸੀਂ ਇਹਦੇ 'ਚ ਇਹ ਧਿਆਨ ਰੱਖਣਾ ਵੀ ਜਿਹੜੇ ਹੁਣ ਆਪਣੇ ਆਹ ਕੱਟ ਲਾਏ ਹੋਏ ਹੈਗੇ ਇੱਥੇ ਚਾਕਾਂ ਦੇ ਵੀ, ਜਿੱਥੋਂ ਹੁਣ ਆਪਣੀ ਸਾਈਡ ਸਿਲਾਈ ਦੇ ਇੱਥੋਂ ਤੱਕ ਆਪਣੇ ਚਾਕ ਬਣਨਗੇ, ਜਿਹੜੇ ਕੱਟ ਲਾਏ ਹੋਏ ਆ ਇਹ ਤੁਸੀਂ ਬਰਾਬਰ ਰੱਖਣੇ ਆ ਇਸ ਤਰ੍ਹਾਂ, ਠੀਕ ਹੈ। ਇਹਨਾਂ ਨੂੰ ਦੋਨਾਂ ਨੂੰ ਮਿਲਾਉਣਾ ਹੈਗਾ ਇਕੱਠਿਆਂ ਨੂੰ, ਉੱਪਰ ਭਾਵੇਂ ਬਾਅਦ ਘੱਟ ਹੋ ਜੇ ਪਰ ਇਹ ਨਾ ਅੱਗੇ ਪਿੱਛੇ ਹੋਣ। ਇੱਕ ਤਾਂ ਇਹੀ ਸਭ ਤੋਂ ਵੱਡਾ ਕਾਰਨ ਹੁੰਦਾ ਵੀ ਇਹ ਕੱਟ ਪਹਿਲਾਂ ਤੁਸੀਂ ਲਾਓ ਤੇ ਫਿਰ ਇਹ ਪਹਿਲਾਂ ਤੁਸੀਂ ਜੋ ਕਟਿੰਗ ਕਰਦੇ ਹੁੰਦੇ ਹੋ, ਨਿਸ਼ਾਨੀ ਲਾਉਣੀ ਹੁੰਦੇ ਆ ਸਾਈਡ ਸਿਲਾਈ ਵਾਲੀ ਦੀ, ਉਦੋਂ ਹੀ ਤੁਸੀਂ ਕੱਟ ਲਾ ਲਓ। ਤੇ ਕੱਟ ਨੂੰ ਵੀ ਇਸ ਤਰ੍ਹਾਂ ਜੇ ਤੁਸੀਂ ਫਿਟਿੰਗ ਵਾਲੀ ਸਿਲਾਈ ਲਾਉਣੀ ਉਦੋਂ ਕੱਟ ਨੂੰ ਤੁਸੀਂ ਮਿਲਾਓ, ਮਿਲਾ ਕੇ ਤੁਸੀਂ ਇਹਦੇ ਵਿੱਚ ਉੱਪਰ ਪਿੰਨ ਵਗੈਰਾ ਲਾ ਲਓ ਵੀ ਇਹ ਹਿੱਲਣ ਨਾ ਇੱਥੋਂ, ਠੀਕ ਹੈ ਜੀ। ਇੱਕ ਤਾਂ ਇਹ ਤੁਸੀਂ ਜ਼ਰੂਰ ਧਿਆਨ ਰੱਖਣਾ। ਆਪਾਂ ਜਦੋਂ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਨੂੰ ਸਹੀ ਕਰਦੇ ਆਪਾਂ ਉੱਪਰ ਜਾਵਾਂਗੇ ਇਸ ਤਰ੍ਹਾਂ, ਆਪਣਾ ਐਟੋਮੈਟਿਕ ਹੀ ਇਸ ਤਰ੍ਹਾਂ ਫਰੰਟ ਵਾਲਾ ਤੇ ਬੈਕ ਵਾਲਾ ਪੀਸ ਥੋੜ੍ਹਾ ਜਿਹਾ ਵੱਧ ਜੂਗਾ, ਮਤਲਬ ਕਿ ਬੈਕ ਵਾਲਾ ਪੀਸ ਵੱਧ ਜੂ, ਫਰੰਟ ਵਾਲਾ ਨੀਚੇ ਰਹਿ ਜੂਗਾ। ਇਹਨੂੰ ਤੁਸੀਂ ਇਸ ਤਰ੍ਹਾਂ ਮਿਲਾਉਣ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਇਹ ਗਲਤ ਹੋ ਜੂ ਇੱਥੇ ਜੇ ਤੁਸੀਂ ਇਸ ਤਰ੍ਹਾਂ ਮਿਲਾ ਕੇ ਇਹਨੂੰ ਫਿਟਿੰਗ ਵਾਲੀ ਸਿਲਾਈ ਲਾਉਂਗੇ, ਠੀਕ ਹੈ ਜੀ। ਇਹਨੂੰ ਇਸੇ ਤਰ੍ਹਾਂ ਹੀ ਰਹਿਣ ਦਿਓ, ਤੁਸੀਂ ਕੱਟ ਦਾ ਧਿਆਨ ਰੱਖੋ। ਇੱਧਰ ਵੀ ਤੁਹਾਡਾ ਅੱਧਾ ਇੰਚ ਉੱਪਰ ਕੱਪੜਾ ਜਾਊਗਾ ਤੇ ਇੱਧਰ ਵੀ ਤੁਹਾਡਾ ਐਵੇਂ ਹੀ ਰਹੂਗਾ। ਇੱਧਰ ਕੀ ਕਿਉਂ ਰਹੂਗਾ? ਕਿਉਂਕਿ ਜਿਹੜੀ ਹੁਣ ਆਪਾਂ ਇਹ ਪਲੇਟ ਪਾਈ ਹੋਈ ਹੈ, ਇਹ ਪਲੇਟ ਦੇ ਨਾਲ ਪਾਉਣ ਨਾਲ ਤੁਹਾਡਾ ਅੱਧਾ ਇੰਚ ਕੱਪੜਾ ਅੰਦਰ ਨੂੰ ਚਲਾ ਗਿਆ, ਠੀਕ ਹੈ ਜੀ। ਇਹ ਤੁਸੀਂ ਇਸ ਤਰ੍ਹਾਂ ਹੀ ਰੱਖਣਾ, ਇਹਨੂੰ ਵੀ ਨਾ ਮਿਲਾਓ ਤੇ ਇਸ ਤਰ੍ਹਾਂ ਤੁਸੀਂ ਇਹ ਰੱਖਣਾ ਗਾ, ਠੀਕ ਹੈ ਜੀ। ਇੱਕ ਤੁਸੀਂ ਧਿਆਨ ਰੱਖਣਾ ਤੀਜੀ ਗੱਲ ਦਾ ਵੀ ਜਿਹੜੇ ਹੁਣ ਆਪਣੇ ਇੱਥੋਂ ਮੋਢਿਆਂ ਵਾਲੀ ਸਿਲਾਈ ਹੁੰਦੀ ਹੈ ਉਹ ਤੁਸੀਂ ਇਸ ਤਰ੍ਹਾਂ ਇੱਕੋ ਜਿਹੀ ਕਰਕੇ ਤੇ ਇਹਨੂੰ ਮਿਲਾਉਣ ਦੀ ਕੋਸ਼ਿਸ਼ ਨਾ ਕਰੋ, ਠੀਕ ਹੈ ਜੀ। ਉਹ ਜਦੋਂ ਹੁਣ ਤੁਹਾਡੀ ਆਹ ਇਹਦਾ ਚੀਜ਼ ਦਾ ਫਰਕ ਪਊਗਾ ਤੇ ਤੁਹਾਡਾ ਇਸ ਚੀਜ਼ ਦਾ ਵੀ ਫਰਕ ਪਊਗਾ, ਕਿਉਂਕਿ ਇਹ ਤੁਹਾਡੀ ਇਸ ਤਰ੍ਹਾਂ ਹੋਊਗੀ। ਜੇ ਤੁਹਾਡੀ ਇਸ ਤਰ੍ਹਾਂ ਥੋੜ੍ਹੀ ਜਿਹੀ ਸਿਲਾਈ ਹੁੰਦੀ ਹੈ, ਠੀਕ ਹੈ ਜੀ, ਉੱਪਰ ਨੂੰ ਆਉਂਦਾ ਪੱਲਾ, ਫਿਰ ਇਹਦਾ ਮਤਲਬ ਤੁਹਾਡੀ ਸਹੀ ਫਿਟਿੰਗ ਆਊਗੀ। ਇਹੀ ਨਿਸ਼ਾਨੀ ਹੈ ਤੁਸੀਂ ਰੱਖਿਆ ਕਰੋ ਵੀ ਇੱਥੋਂ ਇਸ ਤਰ੍ਹਾਂ ਥੋੜ੍ਹਾ ਜਿਹਾ ਅੰਦਰ ਨੂੰ ਅੰਦਰ ਨੂੰ ਹੋਵੇ ਫਰੰਟ ਵਾਲਾ ਪੀਸ ਤੇ ਆਹ ਪੀਸ ਵੀ ਨੀਚੇ ਨੂੰ ਹੋਵੇ ਤੇ ਇਸ ਤਰ੍ਹਾਂ ਦੇਖੋ ਪਲੇਟਾਂ ਸੈੱਟ ਆ ਗਈਆਂ ਨਾ ਤੇ ਇਸ ਤਰ੍ਹਾਂ ਹੋ ਗਈ, ਠੀਕ ਹੈ ਜੀ। ਹੁਣ ਤੁਹਾਨੂੰ ਸਿਲਾਈ ਲਾਉਣ ਵੇਲੇ ਵੀ ਇੱਕ ਗੱਲ ਤੁਹਾਨੂੰ ਦੱਸੂਗੀ ਵੀ ਸਿਲਾਈ ਲਾਉਣ ਵੇਲੇ ਕਿਹੜੀ ਗੱਲ ਦਾ ਧਿਆਨ ਰੱਖਣਾ, ਤੁਸੀਂ ਕਿਵੇਂ ਸਿਲਾਈ ਲਾਉਣੀ ਹੈ। ਆਪਾਂ ਦੇਖੋ ਉੱਪਰੋਂ ਸਟਾਰਟ ਕਰਾਂਗੇ ਇੱਥੋਂ। ਜਦੋਂ ਆਪਾਂ ਇੱਥੋਂ ਸਟਾਰਟ ਕਰਿਆ, ਆਪਾਂ ਉੱਪਰੋਂ ਇੱਥੋਂ ਰੱਖਾਂਗੇ ਇਸ ਤਰ੍ਹਾਂ ਜਿਹੜੀ ਆਪਾਂ ਨੇ ਨਿਸ਼ਾਨੀ ਲਾਈ ਹੋਈ ਹੈ, ਠੀਕ ਹੈ ਜੀ। ਇਹ ਆਪਾਂ ਦੋ ਸਲਾਈਆਂ ਲਾਵਾਂਗੇ, ਉਹ ਤੁਹਾਨੂੰ ਦੱਸੂਗੀ ਵੀ ਦੋ ਸਲਾਈਆਂ ਆਪਾਂ ਕਿਵੇਂ ਲਾਉਣੀਆਂ ਤੇ ਕਿਹੜੀਆਂ ਦੋ ਸਲਾਈਆਂ ਲਾਉਣੀਆਂ। ਇਹ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ।
ਜਿਹੜੀ ਆਪਣੀ ਨਿਸ਼ਾਨੀ ਲਾਈ ਹੋਈ ਹੈ, ਉਹਦੇ ਉੱਪਰ ਹੀ ਤੁਸੀਂ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਸਿਲਾਈ ਲਾਉਂਦੇ ਜਾਣਾ, ਠੀਕ ਹੈ ਜੀ। ਆਹ ਦੇਖੋ, ਹੁਣ ਆਪਣੇ ਕੱਟ ਦੇ ਨਿਸ਼ਾਨ ਆ ਗਏ ਨੇ, ਇੱਥੋਂ ਤੱਕ ਆਪਣੀ ਨਿਸ਼ਾਨੀ ਇੱਕੋ ਜਿਹੇ ਹੁਣ ਆਪਣੇ। ਤੁਸੀਂ ਇਹ ਇੱਥੇ ਲਿਆ ਕੇ ਛੱਡਣਾ, ਸੂਈ ਅੰਦਰ ਰੱਖਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਹੀ ਫੋਲਡ ਮੋੜਨਾ ਇਹਨੂੰ, ਇਸ ਤਰ੍ਹਾਂ ਮੋੜ ਕੇ ਲੈ ਕੇ ਆਉਣਾ। ਪਹਿਲਾਂ ਤੁਸੀਂ ਨੀਚੇ ਤੋਂ ਇਹਦੇ ਉੱਪਰ ਸਿਲਾਈ ਲਾਉਂਗੇ ਇੱਥੋਂ ਤੱਕ, ਇੱਥੋਂ ਤੱਕ ਤੁਸੀਂ ਉੱਪਰ ਲਾਉਂਗੇ ਸਿਲਾਈ। ਫਿਰ ਤੁਸੀਂ ਹੌਲੀ ਹੌਲੀ ਇਹਦੇ ਨਾਲ ਪੈਰ ਪੈਰ ਦੀ ਕਰਦੇ ਜਾਓਗੇ ਇਸ ਤਰ੍ਹਾਂ। ਇਹ ਸਿਲਾਈ ਜੀ ਤੁਹਾਨੂੰ ਮੈਂ ਤਾਂ ਦੱਸਦੀ ਹਾਂ, ਕਈ ਵਾਰੀ ਆਪਣਾ ਕੱਪੜਾ ਸ਼ਰਿੰਕ ਹੋ ਜਾਂਦਾ ਜਾਂ ਵੀ ਆਪਣਾ ਕੋਈ ਲੂਣ ਵਾਲਾ ਸੂਟ ਹੁੰਦਾ, ਕੋਈ ਵੀ ਹੁੰਦਾ, ਜਾਂ ਕੋਈ ਟਾਈਟ ਰਹਿ ਜਾਂਦਾ ਸੂਟ, ਤੇ ਉਹਦੇ ਕਾਰਨ ਵੀ ਜਿੰਨਾ ਹੁਣ ਭੈਣਾਂ ਕੋਲੇ ਕਿਸੇ ਕੋਲ ਮਸ਼ੀਨ ਨਹੀਂ ਹੁੰਦੀ, ਉਹ ਹੁਣ ਆਪਣੀ ਜਿਹੜੀ ਇਹ ਸਿਲਾਈ ਹੈਗੀ ਜੀ, ਇਹਨੂੰ ਉਧੇੜ ਕੇ ਆਪਣਾ ਸੂਟ ਖੁੱਲ੍ਹਾ ਕਰ ਸਕਦੇ ਆ। ਇਹ ਸਿਲਾਈ ਹੁਣ ਮੈਂ ਤੁਹਾਨੂੰ ਉੱਪਰੋਂ ਵੀ ਦੱਸੂਗੀ ਕਿਸ ਤਰੀਕੇ ਨਾਲ ਲਾਉਣੀ ਹੈ, ਕਿਵੇਂ ਕਰਨਾ ਆਪਾਂ। ਇੱਥੋਂ ਨਾਲ ਨਾਲ ਲੈ ਕੇ ਜਾਵਾਂਗੇ, ਠੀਕ ਹੈ ਜੀ। ਇੱਥੋਂ ਵੀ ਨਾਲ ਨਾਲ, ਇੱਥੋਂ ਕੀ ਕਰਨਾ ਜੀ ਆਪਾਂ, ਇਹਦੇ ਉੱਪਰ ਹੀ ਚੜ੍ਹਾ ਦੇਣੀ ਇੰਨੀ ਕੁ। ਆਹ ਦੇਖੋ, ਇਹਦੇ ਉੱਪਰ ਚੜ੍ਹਾਤੀ ਤੇ ਇਸੇ ਤਰ੍ਹਾਂ ਹੀ ਆਪਣਾ ਆਹ ਕੱਪੜਾ ਰਹਿ ਗਿਆ, ਆਹ ਰਹਿ ਗਿਆ ਤੇ ਆਪਣਾ ਕੱਟ ਵੀ ਸਹੀ ਰਹਿ ਗਿਆ। ਇਹ ਸਿਲਾਈ ਮੈਂ ਤੁਹਾਨੂੰ ਤਾਂ ਦੱਸੀ ਹੈ ਨਾਲ ਲਾਉਣ ਵਾਲੀ ਵੀ ਜਿਵੇਂ ਹੁਣ ਜਿਨ੍ਹਾਂ ਭੈਣਾਂ ਦਾ ਕਿਸੇ ਦਾ ਸੂਟ ਭੀੜਾ ਹੋ ਗਿਆ ਜਾਂ ਕੱਪੜਾ ਸ਼ਰਿੰਕ ਹੋ ਗਿਆ, ਕਿਸੇ ਕੋਲ ਨਹੀਂ ਵਿਚਾਰੇ ਕੋਲ ਮਸ਼ੀਨ ਹੁੰਦੀ, ਉਹ ਇੱਥੋਂ ਲੈ ਕੇ ਇੱਥੋਂ ਤੱਕ ਆਪਣੀ ਆਹ ਅਗਲੀ ਸਿਲਾਈ ਉਧੇੜ ਸਕਦੇ ਆ ਤੇ ਬੈਕ ਵਾਲੀ ਸਿਲਾਈ ਇਸ ਤਰ੍ਹਾਂ ਹੀ ਰਹਿ ਜੂ, ਖੁੱਲ੍ਹਾ ਰਹਿ ਜੂ, ਕਿਉਂਕਿ ਇੱਧਰੋਂ ਵੀ ਉਧੇੜਨ ਦੀ ਲੋੜ ਨਹੀਂ ਹੈਗੀ ਤੇ ਉੱਪਰੋਂ ਕੱਛ ਚੋਂ ਉਧੇੜਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ।